ਲੈ ਬਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਸੋ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਹੀ ਪਿੰਡ ਮੈਂ ਫਤਿਹਗੜ੍ਹ ਆ ਮੇਰੀ ਮਾਸੀ ਕੇ, ਅਤੇ ਆਪਣੀ ਮਾਸੀ ਕੇ ਜਮਾਂ ਨਾਲ ਦੇ ਘਰ ਦੇ ਪਸ਼ੂ ਦਿਖਾਉਣਾ ਤੁਹਾਨੂੰ। ਅਤੇ ਆਹ ਨਾ ਮੈਨੂੰ ਕੱਟੀ ਬਾਹਲੀ ਸੋਹਣੀ ਲੱਗੀ ਯਾਰ, ਜਿਹਦੇ ਕਰਕੇ ਮੈਂ ਤੁਹਾਨੂੰ ਵੀਡੀਓ ਬਣਾ ਕੇ ਪਾ ਰਿਹਾ ਅੱਜ। ਮਤਲਬ ਨੀਲੀ ਰਾਵੀ ਦੀ ਆ, ਫੇਸ ਕੱਟ ਚੈੱਕ ਕਰੋ ਪਹਿਲਾਂ ਤਾਂ। ਅਤੇ ਚਾਰੇ ਪੈਰ ਚਿੱਟੇ ਹੋਏ, ਵਾਹ ਬਈ ਵਾਹ, ਕਿੰਨੀ ਸੋਹਣੀ ਆ ਯਾਰ, ਹਨਾ। ਅਤੇ ਕਿੰਨੀ ਘੈਂਟ ਆ ਯਾਰ, ਕੁਆਲਿਟੀ ਦੇਖੋ ਕਿੰਨੀ ਸਿਰੇ ਦੀ ਹੈ, ਜਮਾਂ ਰੈੱਡ ਨੋਜ਼, ਮਤਲਬ ਆਪਾਂ ਕਹਿ ਸਕਦੇ ਹਾਂ ਵੀ। ਠੀਕ ਆ, ਆਹ ਇਹਦੀ ਮਾਂ ਹੈ, ਕਿੰਨੀ ਸੋਹਣੀ ਹੈ, ਅੱਖਾਂ ਉੱਖਾਂ ਦੀ ਦੇਖੋ ਕਿੰਨੀ ਘੈਂਟ ਕੁਆਲਿਟੀ ਹੈ। ਅਤੇ ਮੈਨੂੰ ਲੱਗਦਾ ਹੋਊਗੀ ਇਹ ਛੇ ਸੱਤ ਸੱਤ ਛੇ ਸੱਤ ਕੁ ਮਹੀਨਿਆਂ ਦੀ। ਸਿੰਗ ਸੁੰਗ ਹਜੇ ਛੋਟਾ ਹੀ ਹੈ, ਨਿਕਲਣ ਲੱਗਿਆ, ਸਿੰਗ ਛੋਟਾ ਹੀ ਹੈ, ਸੋਹਣਾ ਹੈਗਾ, ਫੇਸ ਕੁਆਲਿਟੀ ਘੈਂਟ ਹੈ। ਇਸੇ ਕਰਕੇ ਮੈਂ ਵੀਡੀਓ ਪਾਉਂਦਾ ਸੀ, ਮੈਂ ਕਿਹਾ ਦਿਖਾਵਾਂ ਤੁਹਾਨੂੰ। ਚਾਰੇ ਪੈਰ ਚਿੱਟੇ ਅਤੇ ਨੀਲੀ ਰਾਵੀ ਦੀ।